ਤੁਸੀਂ ਸੁਣ ਰਹੇ ਹੋ ਸੰਤ ਸਿੰਘ ਸੇਖੋਂ ਦੁਆਰਾ ਲਿਖੀ ਹੋਈ ਕਹਾਣੀ ਜਣਨੀ। ਪਿਛਲੇ ਇੱਕ ਸਾਲ ਤੋਂ ਰਮਾ ਦਾ ਪਤੀ ਬਲਦੇਵ ਰੂਪੋਸ਼ ਸੀ। ਉਹਨਾਂ ਦੇ ਵਿਆਹ ਹੋਏ ਨੂੰ ਦੋ ਵਰ੍ਹੇ ਨਹੀਂ ਸਨ ਹੋਏ ਹਾਲੇ। ਰੂਪੋਸ਼ੀ ਦੇ ਦੌਰਾਨ ਵਿੱਚ ਬਲਦੇਵ ਰਮਾ ਨੂੰ ਚੋਰੀ ਛੁਪੇ ਮਿਲ ਜਾਂਦਾ ਰਿਹਾ ਸੀ ਤੇ ਹੁਣ ਰਮਾ ਦੇ ਗਰਭ ਦੇ ਦਿਨ ਪੁੱਜ ਚੁੱਕੇ ਸਨ। ਪਿਛਲੇ ਛੇ ਮਹੀਨੇ ਤੋਂ ਜਦ ਤੋਂ ਉਸ ਨੂੰ ਆਪਣੇ ਸਰੀਰ ਵਿੱਚ ਅਦਭੁਤ ਤਬਦੀਲੀ ਹੁੰਦੀ ਮਹਿਸੂਸ ਹੋਣ ਲੱਗੀ ਸੀ, ਜਦੋਂ ਵੀ ਬਲਦੇਵ ਉਸ ਨੂੰ ਮਿਲਦਾ, ਉਹ ਕੁਝ ਚਾਉ ਨਾਲ ਆਪਣੀ ਇਸ ਹਾਲਤ ਵੱਲ ਉਸ ਦਾ ਧਿਆਨ ਦਿਵਾਉਂਦੀ। ਖਬਰੇ ਮੈਂ ਬਚਾਂ ਕਿ ਨਾ, ਉਹ ਉਸ ਨੂੰ ਉਸ ਤਰ੍ਹਾਂ ਪੁੱਛਦੀ ਜਿਸ ਤਰ੍ਹਾਂ ਮੁੱਢ ਕਦੀਮ ਤੋਂ ਸ਼ਾਇਦ ਇਸਤਰੀ ਆਪਣੇ ਪਤੀ ਤੋਂ ਪੁੱਛਦੀ ਆਈ ਹੈ। ਇਸ ਪ੍ਰਸ਼ਨ ਵਿੱਚ ਨਹੋਰਾ ਹੁੰਦਾ ਹੈ ਤੇ ਸਵੈ ਅਭਿਮਾਨ ਵੀ। ਦੇਖ ਮੈਂ ਕੀ ਕੁਦਰਤ ਵਰਤਾ ਰਹੀ ਹਾਂ, ਇਸਤਰੀ ਆਖ ਰਹੀ ਹੁੰਦੀ ਹੈ ਤੇ ਤੈਨੂੰ ਸ਼ਾਇਦ ਚਿੱਤ ਚੇਤੇ ਵੀ ਨਹੀਂ। ਸੂਝਵਾਨ ਤੇ ਪ੍ਰੇਮੀ ਮਨੁੱਖ ਉਸਦੀ ਇਸ ਵਡਿਆਈ ਨੂੰ, ਇਸ ਅਹਿਸਾਨ ਨੂੰ ਮੰਨ ਲੈਂਦਾ ਹੈ ਤੇ ਉਹ ਪ੍ਰਸੰਨ ਹੋ ਜਾਂਦੀ ਹੈ। ਪਰ ਇਸ ਪ੍ਰਸੰਨਤਾ ਵਿੱਚ ਮੌਲ ਰਹੇ ਜ਼ਖਮ ਵਾਕਰ ਕਦੇ-ਕਦੇ ਕੋਈ ਡਰ ਦੀ ਚੁੱਭ ਵੱਜਦੀ ਹੈ ਤੇ ਉਹ ਸਮਝਦੀ ਹੈ ਭਾਵੇਂ ਕਿ ਮੌਤ ਉਸ ਨਾਲ ਕੋਈ ਮਖੌਲ ਹੀ ਕਰ ਰਹੀ ਹੁੰਦੀ ਹੈ। ਰਮਾ ਨੂੰ ਇਹਨਾਂ ਦਿਨਾਂ ਵਿੱਚ ਬਲਦੇਵ ਕਦੇ-ਕਦਾਈਂ ਹੀ ਮਿਲ ਸਕਦਾ ਸੀ। ਚਾਹੇ ਰਮਾ ਬਲਦੇਵ ਦੇ ਮਾਂ-ਬਾਪ ਕੋਲ ਹੋਵੇ, ਚਾਹੇ ਆਪਣੇ ਮਾਂ-ਬਾਪ ਕੋਲ, ਪੁਲਿਸ ਵਾਲੇ ਉਸ ਦੀ ਸੂਹ ਰੱਖਦੇ ਸਨ। ਉਹਨਾਂ ਨੂੰ ਜਿਵੇਂ ਪਤਾ ਹੁੰਦਾ ਹੈ ਕਿ ਜੇ ਜਨਤਾ ਨੂੰ ਇਹਨਾਂ ਦਿਨਾਂ ਵਿੱਚ ਬਲਦੇਵ ਦੀ ਲੋੜ ਹੈ ਤਾਂ ਰਮਾ ਨੂੰ ਇਹ ਲੋੜ ਉਸ ਤੋਂ ਵੀ ਵਧੇਰੇ ਹੈ। ਪਰ ਤਾਂ ਵੀ ਨੌ ਮਹੀਨੇ ਪੂਰੇ ਹੋਣ ਤੇ ਆ ਗਏ ਸਨ ਤੇ ਬਲਦੇਵ ਕਈ ਵਾਰੀ ਰਾਤ ਬਰਾਤ ਰਮਾ ਨੂੰ ਮਿਲਣ, ਪ੍ਰੇਮ ਦਿਲਾਸਾ ਦੇਣ ਆਉਂਦਾ ਤੇ ਪੁਲਿਸ ਦੀਆਂ ਅੱਖਾਂ ਵਿੱਚ ਧੂੜ ਪਾ ਕੇ ਅਛੂਤ ਨਿਕਲ ਜਾਂਦਾ ਰਿਹਾ ਸੀ। ਰਮਾ ਅਖੀਰ ਬੱਚੀ ਸੀ, ਅਠਾਰਾਂ ਸਾਲ ਦੀ ਉਮਰ ਕੀ ਹੁੰਦੀ ਹੈ। ਉਸ ਦੀ ਇਹ ਬੜੀ ਸੱਧਰ ਸੀ ਕਿ ਜਿਸ ਵੇਲੇ ਉਸ ਦੇ ਬੱਚੇ ਦਾ ਜਨਮ ਹੋਵੇ, ਉਸ ਵੇਲੇ ਬਲਦੇਵ ਉਸ ਦੇ ਕੋਲੇ ਹੋਵੇ। ਅਸਲ ਵਿੱਚ ਉਹ ਉਸ ਘੜੀ ਤੋਂ ਇਤਨਾ ਡਰਦੀ ਸੀ ਕਿ ਉਸ ਨੂੰ ਬਲਦੇਵ ਦੇ ਸਹਾਰੇ ਤੋਂ ਬਿਨਾਂ ਉਸ ਦਾ ਸਾਹਮਣਾ ਕਰਨਾ ਮੁਹਾਲ ਦਿਸ ਰਿਹਾ ਸੀ। ਕਹਿਣ ਨੂੰ ਤਾਂ ਉਸਨੇ ਕਈ ਵਾਰੀ ਆਖਣਾ, ਤੁਸੀਂ ਹੁਣ ਮੇਰੇ ਕੋਲ ਨਾ ਆਇਆ ਕਰੋ, ਕਿਤੇ ਫੜੇ ਹੀ ਨਾ ਜਾਵੋ, ਪਰ ਅੰਦਰ ਉਸਦਾ ਕੁਝ ਹੋਰ ਕਹਿ ਰਿਹਾ ਹੁੰਦਾ ਸੀ। ਅੱਛਾ ਫਿਰ ਨਾ ਆਇਆ ਕਰਾਂ, ਘਬਰਾਏਂਗੀ ਤਾਂ ਨਹੀਂ ਕਦੀ? ਬਲਦੇਵ ਨੇ ਵੀ ਜਵਾਨੀ ਦੇ ਮਾਣ ਵਿੱਚ ਪੁੱਛਣਾ। ਉਸ ਵਿੱਚ ਇੱਕ ਨੌਜਵਾਨ ਦਾ ਉਹ ਅਹੰਕਾਰ ਆ ਜਾਂਦਾ ਸੀ ਜਿਸ ਕਰਕੇ ਉਹ ਸਮਝਦਾ ਹੈ ਕਿ ਉਸ ਤੋਂ ਬਿਨਾਂ ਸ਼ਾਇਦ ਅੱਧੀ ਦੁਨੀਆ ਦਾ, ਘੱਟੋ-ਘੱਟ ਉਸ ਦੀ ਆਪਣੀ ਪਤਨੀ ਦਾ ਝੱਟ ਲੰਘਣਾ ਔਖਾ ਹੈ। ਅਖੀਰਲੇ ਦਿਨਾਂ ਵਿੱਚ ਆ ਜਾਇਆ ਕਰਨਾ, ਰਮਾ ਨੇ ਉਸ ਦੇ ਅਹੰਕਾਰ ਅੱਗੇ ਝੁੱਕ ਕੇ ਤੇ ਆਪਣੀ ਲੋੜ ਨੂੰ ਮੁੱਖ ਰੱਖ ਕੇ ਆਖ ਦੇਣਾ। ਤੇ ਨਾਲੇ ਜੇ ਹੁਣ ਕੁਝ ਦੇਰ ਤੁਸੀਂ ਨਾ ਆਓਗੇ ਤਾਂ ਪੁਲਸੀਏ ਵੀ ਕੁਝ ਅਵੇਸਲੇ ਪੈ ਜਾਣਗੇ। ਇਹ ਸਿਆਣੀ ਗੱਲ ਸੀ, ਪਰ ਕੁਝ ਜਵਾਨੀ ਦਾ ਲੋਭ ਤੇ ਕੁਝ ਨਵੀਂ ਉਮਰ ਦੇ ਪ੍ਰੇਮ ਦੀ ਉਤਕੰਠਾ ਦੇ ਕਾਰਨ ਬਲਦੇਵ ਦਾ ਆਉਣਾ ਜਾਣਾ ਸਾਰਾ ਚਿਰ ਕਾਇਮ ਰਿਹਾ। ਉਸ ਨੂੰ ਪੁਲਿਸ ਦੀਆਂ ਅੱਖਾਂ ਝੁਲਕਣ ਵਿੱਚ ਵੀ ਕੋਈ ਸਵਾਦ ਮਿਲਦਾ ਸੀ, ਪਰ ਪੁਲਿਸ ਨੂੰ ਬਲਦੇਵ ਉੱਤੇ ਇਹ ਹੀ ਗੁੱਸਾ ਨਹੀਂ ਸੀ ਕਿ ਉਹਨਾਂ ਦੀਆਂ ਅੱਖਾਂ ਵਿੱਚ ਧੂੜ ਪਾ ਕੇ ਰਮਾ ਨੂੰ ਮਿਲ ਜਾਂਦਾ ਸੀ। ਵਿਦਿਆਰਥੀ ਫਰੰਟ ਉੱਤੇ ਬਲਦੇਵ ਦੀਆਂ ਸਰਗਰਮੀਆਂ ਉਹਨਾਂ ਦੇ ਜਾਣੋ ਰੋਮ ਲਊ ਰੋਮ ਲੂਹ ਰਹੀਆਂ ਸਨ। ਸੂਬੇ ਦੇ ਸਭ ਤੋਂ ਵੱਡੇ ਕਾਲਜ ਵਿੱਚ ਦੋ ਹੜਤਾਲਾਂ ਬੜੀਆਂ ਕਾਮਯਾਬ ਰਹੀਆਂ ਸਨ, ਜਿਨ੍ਹਾਂ ਸਦਕੇ ਸਾਰੇ ਸੂਬੇ ਦੇ ਸਕੂਲੀ ਕਾਲਜਾਂ ਵਿੱਚ ਵਿਦਿਆਰਥੀ ਜਾਗਰਤ ਤਕੜੀ ਹੋ ਰਹੀ ਸੀ। ਫੀਸਾਂ ਵਧਾਉਣ ਦੀਆਂ ਸਲਾਹਾਂ ਕਮਜ਼ੋਰ ਪੈ ਰਹੀਆਂ ਸਨ। ਉਸ ਵੱਡੇ ਕਾਲਜ ਦੇ ਸਿਆਣੇ ਪ੍ਰਿੰਸੀਪਲ ਨੇ ਤਾਂ ਵਿਦਿਆਰਥੀਆਂ ਦੀਆਂ ਹੋਰ ਕਈ ਮੰਗਾਂ ਵੀ ਮੰਨ ਲਈਆਂ ਸਨ ਤੇ ਕਈ ਪੁਰਾਣੀਆਂ ਲੀਹਾਂ, ਜਿਨ੍ਹਾਂ ਵਿੱਚ ਸਭ ਸ਼ਾਇਦ ਕਦੇ ਵੀ ਕੋਈ ਅਰਥ ਨਹੀਂ ਸਨ ਨਹੀਂ ਸੀ, ਛੱਡ ਦਿੱਤੀਆਂ ਸਨ। ਇਹਨਾਂ ਵਿੱਚੋਂ ਅਯੋਗ ਸ਼ਾਇਦ ਵਿਦਿਆਰਥੀਆਂ ਨੂੰ ਦੋ ਸਾਲ ਪੜ੍ਹਾਈ ਕਰਨ ਤੇ ਫੀਸਾਂ ਦੇਣ ਤੋਂ ਉਪਰੰਤ ਯੂਨੀਵਰਸਿਟੀ ਦਾ ਇਮਤਿਹਾਨ ਦੇਣ ਤੋਂ ਰੋਕਣਾ ਸੀ। ਪਰ ਭਾਵੇਂ ਪ੍ਰਿੰਸੀਪਲ ਇਹਨਾਂ ਅਯੋਗ ਲੀਹਾਂ ਨੂੰ ਛੱਡ ਕੇ ਆਪਣੀ ਸਿਆਣਪ ਦਾ ਸਬੂਤ ਦੇ ਰਿਹਾ ਸੀ ਪੁਲਿਸ ਤੇ ਜ਼ਿਲ੍ਹੇ ਦੇ ਹੋਰ ਕਰਮਚਾਰੀਆਂ ਨੂੰ, ਜੋ ਕਾਂਗਰਸ ਦੇ ਰਾਜ ਵਿੱਚ ਵੀ ਜਨਤਾ ਦਾ ਵਿਰੋਧ ਕਰਨਾ ਹੀ ਆਪਣਾ ਫਰਜ਼ ਸਮਝੀ ਬੈਠੇ ਸਨ, ਜੋ ਕਾਂਗਰਸ ਦੇ ਰਾਜ ਦਾ ਅੰਗਰੇਜ਼ੀ ਸਾਮਰਾਜ ਨਾਲ ਨਿਕਟ ਸੰਬੰਧ ਹੋਣ ਦਾ ਇੱਕ ਹੋਰ ਸਬੂਤ ਸੀ। ਵਿਦਿਆਰਥੀਆਂ ਦੀ ਇਹ ਜਾਗਰਿਤ ਤੇ ਜਥੇਬੰਦੀ ਅੱਖਾਂ ਵਿੱਚ ਪੱਕੇ ਕੁਕਰਿਆਂ ਵਾਕਰ ਕੁਕਰਿਆਂ ਵਾਕਨ ਰੜਕ ਰਹੀਆਂ ਸਨ, ਇੱਥੋਂ ਤੱਕ ਕਿ ਉਹ ਪ੍ਰਿੰਸੀਪਲ ਦੀ ਸਿਆਣਪ ਨੂੰ ਉਸ ਦੀ ਕਮਜ਼ੋਰੀ ਸਮਝ ਰਹੇ ਸਨ। ਬਲਦੇਵ ਉੱਤੇ ਤਾਂ ਉਹ ਜੇ ਉਹਨਾਂ ਪਾਸ ਐਟਮ ਬੰਬ ਹੋਵੇ, ਉਹ ਵੀ ਸੁੱਟਣ ਨੂੰ ਤਿਆਰ ਸਨ। ਰਮਾ ਦੇ ਗਰਭ ਦੇ ਦਿਨ ਪੂਰੇ ਹੋਣ ਤੇ ਆਏ ਤਾਂ ਉਸ ਨੂੰ ਮਾਪਿਆਂ ਨੇ ਹਸਪਤਾਲ ਵਿੱਚ ਲੈ ਆਂਦਾ। ਪੁਲਿਸ ਦੇ ਸੂਹੀਏ ਵੀ ਨਾਲ ਹੀ ਹਸਪਤਾਲ ਵਿੱਚ ਆ ਗਏ। ਭੋਲੀ ਰਮਾ ਨੇ ਸਮਝਿਆ ਜਿਵੇਂ ਹਸਪਤਾਲ ਵਿੱਚ ਡਾਕਟਰਾਂ ਦਾ ਰਾਜ ਹੈ, ਕਾਂਗਰਸ ਦੀ ਪੁਲਿਸ ਦਾ ਨਹੀਂ। ਉਹ ਉੱਚੇ ਸ਼ਬਦਾਂ ਵਿੱਚ ਬਲਦੇਵ ਨੂੰ ਯਾਦ ਕਰਨ ਲੱਗੀ। ਕੁਝ ਸ਼ਾਇਦ ਪਹਿਲਾ ਬੱਚਾ ਹੋਣ ਕਰਕੇ ਉਸਨੂੰ ਘਬਰਾਹਟ, ਹਿਸਟੀਰੀਆ ਜਿਹਾ ਹੋ ਹੋ ਜਾਂਦਾ ਸੀ, ਜਿਸ ਵਿੱਚ ਉਹ ਬਲਦੇਵ ਨੂੰ ਆਵਾਜ਼ਾਂ ਦੇਣ ਲੱਗ ਪੈਂਦੀ ਸੀ। ਸੂਹ ਰੱਖਣ ਵਾਲੇ ਪੁਲਸੀਏ ਨੂੰ ਸ਼ੱਕ ਹੋ ਗਿਆ ਕਿ ਬਲਦੇਵ ਹੁਣ ਰਮਾ ਨੂੰ ਮਿਲਣ ਆਵੇਗਾ। ਜਣੇਪੇ ਦਾ ਦਿਨ ਆ ਗਿਆ। ਚੱਪੇ-ਚੱਪੇ ਤੇ ਪੁਲਸੀਆ ਖਲੋਤਾ ਸੀ, ਤਾਂ ਵੀ ਬਲਦੇਵ ਉਸ ਹਸਪਤਾਲ ਵਿੱਚ ਆਪਰੇਸ਼ਨ ਦੇ ਕਮਰੇ ਵਿੱਚ ਜਾਣ ਸਮੇਂ ਰਮਾ ਨੂੰ ਮਿਲ ਚੁੱਕਾ ਸੀ। ਰਮਾ ਨੂੰ ਇਸ ਦੀ ਰਮਾ ਨੂੰ ਇਸ ਮਿਲਣੀ ਨੇ ਬੜਾ ਹੌਸਲਾ ਦਿੱਤਾ ਸੀ। ਅੱਛਾ, ਹੁਣ ਆਪਣੀ ਧੀ ਨੂੰ ਦੇਖ ਕੇ ਜਾਣਾ, ਉਸਨੇ ਪੀੜਾਂ ਦੇ ਵਿਚਕਾਰ ਹੀ ਕਹਿ ਦਿੱਤਾ ਸੀ। ਪਹਿਲਾਂ ਪਹਿਲਾਂ ਵੀ ਉਹ ਹਮੇਸ਼ਾ ਇਹੀ ਕਿਹਾ ਕਰਦੀ ਸੀ ਕਿ ਉਸਦੇ ਪੇਟ ਵਿੱਚ ਧੀ ਹੈ। ਬਲਦੇਵ ਕਹਿ ਛੱਡਦਾ, ਉਸਨੂੰ ਪੁੱਤਰ ਤੋਂ ਵਧੇਰੇ ਧੀ ਦਾ ਚਾਉ ਹੈ। ਧੀ ਦੀ ਆਸ ਕਰਨ ਨੂੰ ਉਹ ਦੋਵੇਂ ਭਾਵੇਂ ਨਿਮਰਤਾ ਸਮਝਦੇ ਸਨ। ਫਿਕਰ ਨਾ ਕਰ, ਬਲਦੇਵ ਨੇ ਕਹਿ ਦਿੱਤਾ ਸੀ, ਮੈਂ ਇੱਥੇ ਹੀ ਹਾਂ ਤੇਰੇ ਕੋਲ। ਰਮਾ ਦੀ ਮਾਂ ਨੇ, ਜੋ ਰਮਾ ਦੀ ਖਬਰਦਾਰੀ ਲਈ ਹਸਪਤਾਲ ਵਿੱਚ ਉਸਦੇ ਨਾਲ ਆਈ ਹੋਈ ਸੀ, ਬਲਦੇਵ ਨੂੰ ਇੱਕ ਤਰ੍ਹਾਂ ਦੇ ਤਰਲੇ ਨਾਲ ਆਖਿਆ, ਪੁੱਤਰ ਤੂੰ ਜਾ ਹੁਣ, ਇੱਥੇ ਬੜੇ ਪੁਲਸੀਏ ਫਿਰਦੇ ਨੇ, ਮੈਨੂੰ ਤਾਂ ਡਰ ਲੱਗਦਾ ਹੈ। ਬਲਦੇਵ ਉਸਦੀ ਦਿਲਜੋਈ ਲਈ ਵਾਰਡ ਤੋਂ ਬਾਹਰ ਚਲਾ ਗਿਆ। ਕੀ ਪਤਾ ਹਾਲੀ ਰਮਾ ਕਿੰਨਾ ਚਿਰ ਆਪਰੇਸ਼ਨ ਕਮਰੇ ਵਿੱਚ ਰਹੇ, ਸ਼ਾਇਦ ਅੱਧੇ ਘੰਟੇ ਵਿੱਚ ਹੀ ਆ ਜਾਵੇ। ਅੱਧਾ ਘੰਟਾ ਉਸਨੇ ਗੁਸਲਖਾਨੇ ਵਿੱਚ ਵੜ ਕੇ ਗੁਜ਼ਾਰਨ ਦੀ ਧਾਰ ਲਈ। ਅੱਧਾ ਘੰਟਾ, ਪੌਣ ਘੰਟਾ ਗੁਸਲਖਾਨੇ ਵਿੱਚ ਗੁਜ਼ਾਰ ਕੇ ਬਲਦੇਵ ਫਿਰ ਵਾਰਡ ਵੱਲ ਨੂੰ ਆਇਆ। ਪੁਲਸੀਆ ਵਾਰਡ ਦੇ ਦਰਵਾਜ਼ੇ ਸਾਹਮਣੇ ਦੀ ਲੰਘ ਕੇ ਉਸ ਵੱਲ ਨੂੰ ਆ ਰਿਹਾ ਸੀ। ਉਸਨੇ ਆਪਣਾ ਕਦਮ ਕੁਝ ਸੁਸਤਾ ਲਿਆ। ਪੁਲਸੀਆ ਬਿਨਾਂ ਕਿਸੇ ਸ਼ੱਕ ਦੇ ਉਸਦੇ ਪਾਸੋਂ ਲੰਘ ਗਿਆ।
ਬਲਦੇਵ ਨੇ ਪਿੱਛੇ ਮੁੜ ਕੇ ਦੇਖਿਆ, ਉਹ ਪੁਲਸੀਆ ਹਲਵਾਈ ਦੀ ਦੁਕਾਨ ਵੱਲ ਨੂੰ ਜਾ ਰਿਹਾ ਸੀ। ਸ਼ਾਇਦ ਕੁਝ ਨੁੱਕਲ ਪਾਣੀ ਕਰਨ ਚੱਲਿਆ ਸੀ, ਜਿੱਥੇ ਉਸ ਨੂੰ ਬਹੁਤ ਨਹੀਂ ਤਾਂ ਪੰਦਰਾਂ ਮਿੰਟ ਲੱਗ ਜਾਣਗੇ। ਪੁਲਸੀਏ ਨੇ ਕਿਹੜਾ ਹਲਵਾਈ ਨੂੰ ਪੈਸੇ ਦੇ ਕੇ ਕੋਈ ਚੀਜ਼ ਲੈਣੀ ਸੀ ਤੇ ਹਲਵਾਈ ਨੇ ਕਿਹੜਾ ਆਪਣੇ ਕੋਲੋਂ ਕੁਝ ਪੁਲਸੀਏ ਨੂੰ ਖਵਾਉਣਾ ਸੀ। ਉਹ ਦੁੱਧ ਵਿੱਚ ਇੱਕ ਗਲਾਸ ਪਾਣੀ ਦਾ ਹੋਰ ਪਾ ਦੇਵੇਗਾ। ਜੇ ਰਮਾ ਆਪਰੇਸ਼ਨ ਕਮਰੇ ਤੋਂ ਵਾਪਸ ਆ ਗਈ ਹੈ ਤਾਂ ਮੈਨੂੰ ਮਸਾਂ ਪੰਜ ਮਿੰਟ ਲੱਗਣਗੇ ਉਸ ਕੋਲ, ਤੇ ਭਾਵੇਂ ਮੁੰਡਿਆ ਹੀ ਮੁੰਡਾ ਹੀ ਜੰਮਿਆ ਹੋਵੇ। ਬਲਦੇਵ ਇਸ ਗੱਲ ਤੇ ਮੁਸਕਰਾਇਆ। ਕੁੜੀ ਤਾਂ ਉਹ ਡਰਦੀ ਕਹਿੰਦੀ ਹੁੰਦੀ ਏ, ਮਨ ਉਹਦਾ ਮੁੰਡਾ ਹੀ ਮੰਗਦਾ ਏ। ਜਨਾਨੀਆਂ ਪਹਿਲਾਂ ਪਹਿਲਾਂ ਮੁੰਡੇ ਦੀ ਵਧੇਰੇ ਚਾਅ ਕਰਦੀਆਂ ਨੇ, ਪਰ ਮੈਨੂੰ ਤਾਂ ਕੋਈ ਫਰਕ ਨਹੀਂ ਦਿਸਦਾ, ਮੁੰਡਾ ਹੋਵੇ ਕੁੜੀ ਹੋਵੇ, ਉਸਦੇ ਵੱਡੇ ਹੋਣ ਕਰ ਹੋਣ ਤੱਕ ਇਨਕਲਾਬ ਆ ਚੁੱਕਾ ਹੋਵੇਗਾ। ਇਸਤਰੀ ਮਰਦ ਬਰਾਬਰ ਹੋਣਗੇ ਹਰ ਗੱਲ ਵਿੱਚ। ਜਦੋਂ ਬਰਾਬਰ ਹੀ ਹੋਏ ਤਾਂ ਪੁੱਤਰ ਤੇ ਧੀ ਵਿੱਚ ਕੀ ਫਰਕ ਕਰਨਾ ਹੋਇਆ? ਪੁੱਤਰ ਨੂੰ ਧੀ ਨਾਲੋਂ ਵਧੇਰੇ ਲੋਚਣਾ ਅਸਲ ਵਿੱਚ ਤਾਂ ਸਾਡੇ ਸਮਾਜ ਦੇ ਵਹਿਸ਼ੀਪਨ ਦਾ ਹੀ ਇੱਕ ਸਬੂਤ ਹੈ ਨਾ। ਆਦਮੀ ਲਈ ਇਸ ਵਹਿਸ਼ੀ ਦੁਨੀਆ ਵਿੱਚ ਹੋਰ ਆਦਮੀਆਂ ਤੋਂ ਘੱਟ ਖਤਰਾ ਹੈ। ਗੱਲ ਤਾਂ ਸਾਰੀ ਇਹੋ ਹੀ ਹੈ ਨਾ, ਕਿਉਂਕਿ ਆਦਮੀ ਪਸ਼ੂ ਬਲ ਵਿੱਚ ਇਸਤਰੀ ਨਾਲੋਂ ਤਕੜਾ ਹੁੰਦਾ ਹੈ। ਨਵੇਂ ਸਮਾਜ ਵਿੱਚ ਇਹ ਗੱਲ ਕਿਉਂ ਹੋਵੇਗੀ? ਆਦਮੀ ਵੀ ਤਾਂ ਇੱਕ ਦੂਜੇ ਤੋਂ ਤਕੜੇ ਹੁੰਦੇ ਹੀ ਨੇ, ਤਾਂ ਕੀ ਕੋਈ ਤਕੜਾ ਆਦਮੀ ਮਾੜੇ ਨੂੰ ਜਿਉਣ ਨਹੀਂ ਦਿੰਦਾ? ਕਿਸੇ ਤਰ੍ਹਾਂ ਨਵੇਂ ਸਮਾਜ ਵਿੱਚ ਜੇ ਇਸਤਰੀ ਆਦਮੀ ਨਾਲੋਂ ਜ਼ੋਰ ਵਿੱਚ ਮਾੜੀ ਹੋਵੇਗੀ ਤਾਂ ਕੀ ਗੱਲ ਹੈ? ਉਸ ਸਮਾਜ ਵਿੱਚ ਇਸਤਰੀ ਤੇ ਇਹ ਜ਼ਬਰ ਨਹੀਂ ਹੋ ਸਕੇਗਾ। ਦੋਹਾਂ ਪੰਜਾਬਾਂ ਵਿੱਚ ਹਾਏ, ਇਹ ਸਾਰੇ ਜ਼ਬਰ ਦਾ ਕਾਰਨ ਇਹ ਪਸ਼ੂ ਬਲ ਹੀ ਸੀ ਨਾ। ਬਲਦੇਵ ਜਿਵੇਂ ਸੋਚ ਕੇ ਕੰਬ ਗਿਆ। ਇਸ ਜ਼ਬਰ ਦਾ ਬਦਲਾ ਕੌਣ ਕਿਸੇ ਤੋਂ ਲਵੇਗਾ? ਇਸ ਪਾਪ ਦਾ ਜ਼ਿੰਮੇਵਾਰ ਕੌਣ ਹੈ ਆਖਿਰ? ਸਮਾਜ, ਅੰਗਰੇਜ਼ੀ ਸਾਮਰਾਜ, ਕਾਂਗਰਸ ਤੇ ਮੁਸਲਿਮ ਲੀਗ ਨੂੰ ਬਣਾਉਣ ਤੇ ਚਲਾਉਣ ਵਾਲੀਆਂ ਉੱਚੀਆਂ ਸ਼੍ਰੇਣੀਆਂ, ਪਰ ਉਹਨਾਂ ਨੂੰ ਇਸ ਦੇ ਜ਼ਿੰਮੇਵਾਰ ਠਹਿਰਾਉਣ ਦਾ ਕੀ ਲਾਭ? ਕਦੀ ਉਹਨਾਂ ਨੂੰ ਇਹਦੀ ਸਜ਼ਾ ਦਿੱਤੀ ਜਾ ਸਕਦੀ ਹੈ? ਇਹ ਜ਼ਬਰ ਐਸ਼ ਵਿੱਚ, ਐਸ਼ਵਰਜ ਵਿੱਚ ਆਪਣੀਆਂ ਜ਼ਿੰਦਗੀਆਂ ਬਤੀਤ ਕਰ ਜਾਣਗੇ ਤੇ ਫਿਰ ਇਨਕਲਾਬ ਆ ਜਾਵੇਗਾ। ਇਹਨਾਂ ਨੂੰ ਕੀ ਫਰਕ ਪਵੇਗਾ ਉਸ ਇਨਕਲਾਬ ਦਾ? ਕੀ ਹਜ਼ਾਰਾਂ ਤੀਵੀਆਂ ਉੱਤੇ ਹੋਏ ਇਸ ਪਾਪ ਦੀ ਸਜ਼ਾ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕੇਗੀ? ਕੀ ਮਨੁੱਖਤਾ, ਜਨਤਾ ਇਤਨੀ ਹੀ ਨਿਰਬਲ ਹੈ? ਇਹੋ ਜਿਹੀਆਂ ਗੱਲਾਂ ਮਨ ਨਾਲ ਕਰਦਾ ਬਲਦੇਵ ਜਾਣੋ ਅੱਧ ਸੁੱਤਾ ਹੀ ਰਮਾ ਦੇ ਬਿਸਤਰੇ ਕੋਲ ਆ ਗਿਆ। ਵਧਾਈਓ ਬਲਦੇਵ ਪੁੱਤਰ, ਉਸਦੀ ਸੱਸ ਨੇ ਉਸ ਨੂੰ ਜਗਾ ਕੇ ਆਖਿਆ ਤੇ ਫਿਰ ਰਮਾ ਦੀ ਵੱਖੀ ਪਾਸ ਪਏ ਬੱਚੇ ਵੱਲ ਇਸ਼ਾਰਾ ਕਰਕੇ ਆਖਣ ਲੱਗੀ, ਉਹ ਦੂਜਾ ਬਲਦੇਵ ਆ ਗਿਆ ਈ। ਬਲਦੇਵ ਨੇ ਬੱਚੇ ਵੱਲ ਵੇਖਣ ਤੋਂ ਪਹਿਲਾਂ ਰਮਾ ਵੱਲ ਤੱਕਿਆ। ਉਸ ਦੇ ਹੋਠਾਂ ਤੇ ਇੱਕ ਅਣਛੂਹੀ ਜਿਹੀ ਮੁਸਕਰਾਹਟ ਸੀ, ਮਾਈਕਲ ਐਂਜਲੋ ਦੀ ਚਿੱਤਰੀ ਈਸਾ ਦੀ ਮਾਂ ਦੇ ਬੁੱਲ੍ਹਾਂ ਵਿਚਲੀ ਮੁਸਕਰਾਹਟ ਜਿਹੀ, ਬਲਦੇਵ ਨੇ ਸੋਚਿਆ, ਤੇ ਰਮਾ ਦੀਆਂ ਅੱਖਾਂ ਵਿੱਚ ਜਾਣੋ ਜਿੱਤ ਦਾ ਨਸ਼ਾ ਸੀ। ਬਲਦੇਵ ਨੇ ਕੋਲ ਹੋ ਕੇ ਸਭ ਦੀਆਂ ਅੱਖਾਂ ਬਚਾ ਕੇ ਰਮਾ ਦੇ ਬੁੱਲ੍ਹਾਂ ਨੂੰ ਚੁੰਮ ਲਿਆ, ਫਿਰ ਪਾਸ ਪਏ ਸਟੂਲ ਤੇ ਬੈਠ ਗਿਆ। ਰਮਾ ਹਾਲੀ ਬਹੁਤ ਥੱਕੀ ਹੋਈ ਸੀ। ਉਹ ਬਲਦੇਵ ਵੱਲ ਤੱਕੀ ਜਾ ਰਹੀ ਸੀ ਤੇ ਇੱਕ ਹੱਥ ਨਾਲ ਪਏ ਬੱਚੇ ਨੂੰ ਅਣਛੂਤਾ ਜਿਹਾ ਥਾਪੜ ਰਹੀ ਸੀ। ਜਾਣੋ ਉਹ ਦੋਹਾਂ ਵਿੱਚੋਂ ਚੋਣ ਨਹੀਂ ਸੀ ਕਰ ਸਕਦੀ ਕਿ ਉਸਦਾ ਕਿਹੜਾ ਹੈ, ਕਿਹੜਾ ਉਸਨੇ ਆਪਣੇ ਪੇਟ ਵਿੱਚੋਂ ਜੰਮਿਆ ਹੈ ਤੇ ਕਿਹੜਾ ਕੋਈ ਆਪਣੇ ਪੇਟ ਵਿੱਚੋਂ ਜੰਮ ਕੇ ਪਾਲ ਪੋਸ ਕੇ ਵੱਡਾ ਕਰਕੇ ਪਤਲੀ ਜਿਹੀ ਮੁੱਛ ਵਾਲਾ, ਕਬਰੀਆਂ ਅੱਖਾਂ ਵਾਲਾ ਲੰਮਾ ਲੰਮਾ ਜਵਾਨ ਕਰਕੇ ਰਮਾ ਨੂੰ ਦੇ ਕੇ ਆਪ ਮਰ ਗਈ ਸੀ। ਨਰੋਆ ਏ ਕਾਕਾ ਪੁੱਤਰ, ਰਮਾ ਦੀ ਮਾਂ ਨੇ ਫਿਰ ਪਿਆਰ ਨਾਲ ਬਲਦੇਵ ਨੂੰ ਦੱਸਿਆ, ਹਾਲੀ ਤੋਲਿਆ ਤਾਂ ਨਹੀਂ ਪਰ ਸੱਤ ਪੌਂਡ ਤੋਂ ਘੱਟ ਨਹੀਂ।
ਹਾਂ, ਤਕੜਾ ਏ, ਬਲਦੇਵ ਨੇ ਰਮਾ ਨਾਲੋਂ ਇੱਕ ਪਲ ਲਈ ਤਾਰ ਤੋੜ ਕੇ ਕਿਹਾ। ਪਰ ਇਸ ਪਲ ਵਿੱਚ ਬਹੁਤ ਕੁਝ ਹੋ ਚੁੱਕਾ ਸੀ। ਰਮਾ ਨੇ ਦਰਵਾਜ਼ੇ ਵੱਲ ਦੇਖਿਆ ਸੀ ਤੇ ਦਰਵਾਜ਼ੇ ਵਿੱਚ ਉਸ ਨੂੰ ਇੱਕ ਥਾਣੇਦਾਰ ਤੇ ਤਿੰਨ ਚਾਰ ਪੁਲਸੀ ਆਉਂਦੇ ਦਿਸੇ ਸਨ ਤੇ ਉਹ ਕੂਕ ਪਈ ਸੀ, ਤੁਸੀਂ ਕਿਉਂ ਆਏ ਹੋ ਮੇਰੇ ਕਮਰੇ ਵਿੱਚ? ਚਲੇ ਜਾਓ, ਨਿਕਲ ਜਾਓ। ਮੈਂ ਆਪਣਾ ਬੱਚਾ ਨਹੀਂ ਦਿਆਂਗੀ। ਇਸ ਨੂੰ ਮੈਂ ਜੰਮਿਆ ਏ, ਨੌ ਮਹੀਨੇ ਪੇਟ ਵਿੱਚ ਰੱਖ ਕੇ ਮੇਰਾ ਬੱਚਾ ਹੈ, ਤੁਸੀਂ ਇਹਦੇ ਕੀ ਲੱਗਦੇ ਹੋ? ਰਮਾ ਚੀਕ ਰਹੀ ਸੀ, ਜਾਣੋ ਉਸ ਨੂੰ ਹਿਸਟੀਰੀਏ ਦੀ ਫਿੱਟ ਪੈ ਰਹੀ ਸੀ। ਰਮਾ ਨੇ ਬਲਦੇਵ ਦਾ ਹੱਥ ਫੜ ਕੇ ਆਪਣੇ ਵੱਲ ਖਿੱਚਿਆ, ਜਾਣੋ ਉਸ ਨੂੰ ਆਪਣੀ ਬੁੱਕਲ ਵਿੱਚ ਲੁਕਾਣਾ ਚਾਹੁੰਦੀ ਹੋਵੇ। ਤੁਸੀਂ ਕੌਣ ਹੁੰਦੇ ਹੋ ਇਸ ਨੂੰ ਹੱਥ ਲਾਉਣ ਵਾਲੇ? ਇਹ ਮੇਰਾ ਬੱਚਾ ਏ। ਥਾਣੇਦਾਰ ਨੇ ਆ ਕੇ ਬਲਦੇਵ ਦੇ ਮੋਢੇ ਉੱਤੇ ਹੱਥ ਰੱਖ ਦਿੱਤਾ। ਇੱਕ ਸਿਪਾਹੀ ਨੇ ਉਸ ਨੂੰ ਕੜੀਆਂ ਪਹਿਨਾ ਦਿੱਤੀਆਂ। ਰਮਾ ਦੀ ਮਾਂ ਅੱਖਾਂ ਟੱਡੀ ਬੇਹਿੱਸ ਹੋਈ ਬੈਠੀ ਸੀ। ਰਮਾ ਨੇ ਬਲਦੇਵ ਦੇ ਹੱਥ ਨੂੰ ਘੁੱਟ ਕੇ ਹੋਰ ਫੜ ਲਿਆ। ਡਾਕਟਰ ਜੀ, ਉਸਨੇ ਡਾਢ ਮਾਰ ਕੇ ਪੁਕਾਰਿਆ, ਮੇਰਾ ਬੱਚਾ ਮੈਥੋਂ ਖੋਹ ਲੈ ਚੱਲੇ ਨੇ। ਬੇਜੀ, ਡਾਕਟਰ ਨੂੰ ਬੁਲਾਓ, ਇਹ ਮੇਰਾ ਬੱਚਾ ਮੈਥੋਂ ਖੋਹ ਰਹੇ ਨੇ। ਡਾਕਟਰ ਸ਼ਾਇਦ ਵਰਾਂਡੇ ਵਿੱਚੋਂ ਲੰਘ ਰਿਹਾ ਸੀ, ਝੱਟ ਅੰਦਰ ਆ ਗਿਆ। ਤੁਹਾਨੂੰ ਮੇਰੀ ਇਜਾਜ਼ਤ ਤੋਂ ਬਿਨਾਂ ਵਾਰਡ ਵਿੱਚ ਨਹੀਂ ਸੀ ਆਉਣਾ ਚਾਹੀਦਾ, ਉਸਨੇ ਹਲਕੇ ਜਿਹੇ ਗੁੱਸੇ ਦਾ ਗੁੱਸੇ ਨਾਲ ਥਾਣੇਦਾਰ ਨੂੰ ਆਖਿਆ, ਤੇ ਫਿਰ ਇਸ ਹਾਲਤ ਵਿੱਚ ਇਹ ਗ੍ਰਿਫਤਾਰੀ ਸ਼ਾਇਦ ਇਸ ਲੜਕੀ ਦੀ ਜਾਨ। ਡਾਕਟਰ ਦੀਆਂ ਅੱਖਾਂ ਵਿੱਚ ਸੇਜਲ ਆ ਗਈ। ਥਾਣੇਦਾਰ ਨੇ ਕੋਈ ਜਵਾਬ ਨਾ ਦਿੱਤਾ। ਪੁਲਸੀਏ ਬਲਦੇਵ ਨੂੰ ਬਾਹਰ ਖਿੱਚ ਕੇ ਲੈ ਗਏ। ਡਾਕਟਰ ਜੀ, ਮੇਰੇ ਬੱਚੇ ਨੂੰ ਕਿੱਧਰ ਲੈ ਚੱਲੇ ਨੇ? ਰੋਕਿਓ, ਪਕੜਿਓ, ਰਮਾ ਰੋ ਰਹੀ ਸੀ। ਬਸ ਬੱਚੀ, ਹੌਸਲਾ ਕਰ, ਡਾਕਟਰ ਨੇ ਰਮਾ ਦੀ ਮਾਂ ਬਣ ਕੇ ਦਿਲਾਸਾ ਦੇਣਾ ਚਾਹਿਆ। ਉਹ ਵੇਖ, ਤੇਰਾ ਬੱਚਾ ਤਾਂ ਤੇਰੇ ਪਾਸ ਹੈ, ਤੇ ਬੱਚਾ ਚੁੱਕ ਕੇ ਰਮਾ ਦੀ ਹਿੱਕ ਤੇ ਲਟਾ ਦਿੱਤਾ। ਰਮਾ ਦੀ ਮਾਂ ਹੱਕੀ ਬੱਕੀ ਬਿਟ-ਬਿਟ ਝਾਕ ਰਹੀ ਸੀ। ਰਮਾ ਹਿੱਕ ਤੇ ਬੱਚੇ ਨੂੰ ਥਾਪੜ ਰਹੀ ਸੀ ਤੇ ਰੋਂਦੀ ਕਹਿ ਰਹੀ ਸੀ, ਹਾਏ ਮੇਰਾ ਬੱਚਾ ਪੁਲਸੀਏ ਲੈ ਚੱਲੇ ਸਨ। ਡਾਕਟਰ ਜੀ, ਧੰਨਵਾਦ।